ਅੱਜ ਦੀ ਜਾਣਕਾਰੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਡੀਆਈਜੀ ਅਸ਼ਨੀ ਕਪੂਰ ਸਾਹਿਬ ਤੇ ਐਸਐਸਪੀ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਜਿਹੜਾ ਅਸੀਂ ਮਕਦਮਾ ਜਿਹੜਾ ਦਰਜ ਕੀਤਾ ਸੀ ਡਾਕਟਰ ਅਨਿਲਜੀਤ ਕੰਬੋਜ ਜੀ ਦਾ ਜਿਹੜੇ ਫਾਇਰਿੰਗ ਇਨਸੀਡੈਂਸ ਹੋਇਆ ਸੀ ਮਕਦਮਾ ਨੰਬਰ ਜਿਹੜਾ ਸੀ 123/25 ਅੰਡਰ ਸੈਕਸ਼ਨ 109 3 ਜਿਮਨ 5 ਤੇ 2527 5498 ਜਿਹੜਾ ਦਰਜ ਕੀਤਾ ਗਿਆ ਉਸ ਦੇ ਵਿੱਚ ਫਰਦਰ ਇਨਵੈਸਟੀਗੇਸ਼ਨ ਕਰਦੇ ਆ ਜਿਹੜੇ ਅਸੀਂ ਪਹਿਲਾਂ ਤਿੰਨ ਜਿਹੜੇ ਸ਼ੂਟਰ ਸੀ ਜਿਹੜੇ ਇਨਵਾਲਵ ਸੀ ਉਹ ਅਸੀਂ ਅਰੈਸਟ ਕੀਤੇ ਸੀ ਉਸ ਤੋਂ ਬਾਅਦ ਅੱਗੇ ਫਰਦਰ ਇਨਵੈਸਟੀਗੇਸ਼ਨ ਚ ਇੱਕ ਕੁੜੀ ਇਹਦੇ ਵਿੱਚ ਅਰੈਸਟ ਕੀਤੀ ਗਈ ਸੀ ਤੇ ਅੱਜ ਇੱਕ ਜਿਹੜਾ ਇਹਨਾਂ ਨੂੰ ਵੈਪਨ ਪ੍ਰੋਵਾਈਡ ਕਰਦਾ ਸੀ ਉਹ ਦੋਸ਼ੀ ਜਿਹੜਾ ਉਹਨੂੰ ਅਰੈਸਟ ਕੀਤਾ ਉਹਦਾ ਨਾਮ ਹਰਮਿਤ ਸਿੰਘ ਮਿੱਤੂ ਆ ਇਹ ਵੀ ਜਿਹੜਾ ਲੰਡੇ ਦਾ ਐਸੋਸੀਏਟਸ ਆ ਜਿਹੜਾ ਅੱਗੇ ਵੈਪਨ ਪ੍ਰੋਵਾਈਡ ਕਰਦਾ ਸੀ ਇਹ ਤਰਾਂਡੀ ਸੂਬਾ ਦਾ ਰਹਿਣ ਵਾਲਾ ਇਹਦੇ ਕੋਲ ਇੱਕ ਅੱਜ ਅਸੀਂ ਵੈਪਨ ਕਵਰ ਕੀਤਾ ਤੇ ਇਹਦੀ ਅੱਗੇ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਜਾਰੀ ਹੈ ਕਿੰਨੇ ਦਾ ਪੁਲਸ ਮਾਰ ਮੰਡ ਜਿਹੜਾ ਇਹਨਾਂ ਦਾ ਜਿਹੜਾ ਅਸੀਂ ਤਿੰਨ ਜਿਹੜੇ ਹੈਗੇ ਨੇ ਸ਼ੂਟਰ ਇਹਨਾਂ ਦਾ ਸ਼ੇਦਨ ਦਾ ਪੁਲਸ ਮਾਰ ਮੰਡਾ ਤੇ ਬੜੀ ਬਰੀਕਲੀ ਤੇ ਬੜੀ ਵਧੀਆ ਤਰੀਕੇ ਨਾਲ ਅਸੀਂ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਆ ਇਹਦੇ ਵਿੱਚ ਅੱਜ ਅਸੀਂ ਹਰਮੀਤ ਮੀਤੂ ਨੂੰ ਜਿਹੜਾ ਅਰੈਸਟ ਕੀਤਾ ਕੀ ਰਿਲੇਸ਼ਨ ਹੈ ਹਰਮੀਤ ਮੀਤੂ ਜਿਹੜਾ ਇਹ ਲੰਡੇ ਦਾ ਜਿਹੜਾ ਐਸੋਸੀਏਟਸ ਆ ਜਿਹੜਾ ਇਹ ਕੋਈ ਵੀ ਵਾਰਦਾਤ ਕਰਦੇ ਨੇ ਬੰਦੇ ਇਹ ਵੈਪਨ ਪ੍ਰੋਵਾਈਡ ਕਰਦਾ ਉਹਨਾਂ ਨੂੰ ਇਹ ਤਰਾਂ ਨਾਲ ਇਹ ਤਰੰਡੀ ਸੂਬਾ ਦਾ ਰਹਿਣ ਵਾਲਾ ਪੱਟੀ ਦਾ ਕੋਈ ਹੋਰ ਵੀ ਘਟਨਾਵਾਂ ਹੋਈਆਂ ਸਰ ਉਹਦੇ ਵਿੱਚ ਅਸੀਂ ਅੱਗੇ ਫਰਦਰ ਜਿਹੜਾ ਇੱਕ ਹੋਰ ਮਕਦਮਾ ਜਿਹੜਾ ਦਰਜ ਸੀ 47/25 ਉਹਦੇ ਵਿੱਚ ਅਸੀਂ ਅੱਜ ਤਿੰਨ ਦੋਸ਼ੀਆਂ ਨੂੰ ਅਰੈਸਟ ਕੀਤਾ ਉਹ ਵੀ ਜਿਹੜੀ ਆ ਸਿਕਰਟ ਇਨਫੋਰਮੇਸ਼ਨ ਮਿਲੀ ਸੀ ਵੀ ਜਿਹੜੇ ਇਹ ਲੰਡੇ ਹਰੀਕੇ ਦੇ ਜਿਹੜੇ ਬੰਦੇ ਨੇ ਇਹ ਜਿਹੜਾ ਲੰਡੇ ਹਰੀਕੇ ਦਾ ਜਿੰਨਾ ਵੀ ਪੈਸੇ ਦਾ ਲੈਣ ਦੇਣਾ ਇੱਕ ਉਹਦੇ ਵਿੱਚ ਲੰਡੇ ਹਰੀਕੇ ਦਾ ਮਾਮਾ ਵਾ ਜਿਸ ਦਾ ਨਾਂ ਜਿਸ ਦਾ ਨਾਂ ਬਲਵਿੰਦਰ ਸਿੰਘ ਇਹ ਕੁੱਲਾਰੋੜ ਪੱਟੀ ਦਾ ਰਹਿਣਾ ਇਹਨੂੰ ਅਰੈਸਟ ਕੀਤਾ ਗਿਆ ਤੇ ਦੋ ਇਹਦੇ ਲੰਡਿਆਰੀ ਕਿਤੇ ਹੋਰ ਐਸੋਸੀਏਟਸ ਨੇ ਗਗਨਪ੍ਰੀਤ ਤੇ ਲਾਪ੍ਰੀਤ ਇਹਨਾਂ ਨੂੰ ਅਸੀਂ ਅਰੈਸਟ ਕੀਤਾ ਇਹ ਹੋਰ ਮੁਕਦਮੇ ਜੱ ਸਾਹੇ ਹਾਂਜੀ ਇਹ ਹੋਰ ਇਹ ਹੋਰ ਮੁਕਦਮੇ ਦੇ ਵਿੱਚ ਇਹ ਮਾਰਚ ਦੇ ਵਿੱਚ ਦਰਜ ਹੋਇਆ ਸੀ ਤੇ ਇਹਦੀ ਵੀ ਅਸੀਂ ਫਰਦਰ ਬੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜੇ ਵੀ ਇਹਦੇ ਵਿੱਚ ਜਿੰਨੇ ਵੀ ਦੋਸ਼ੀ ਹੋਰ ਇਨਵੋਲ ਹੋਣਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗਾ। ਨਿਰਲਕ ਮੌਜੂਦਾ ਇਹਦੇ ਜਿਹੜੇ ਡਾਕਟਰ ਸਾਹਿਬ ਦੇ ਮਾਮਲੇ ਦੇ ਵਿੱਚ ਹੁਣ ਤੱਕ ਅਸੀਂ 5 ਯਾਨੀ ਗ੍ਰਿਫਤਾਰ ਕਰ ਲਏ ਤੇ ਬੜੀ ਬਰੀਕੀ ਨਾਲ ਇਨਵੈਸਟੀਗੇਸ਼ਨ ਕਰ ਰਹੇ ਹਾਂ ਜਿਹੜੇ ਵੀ ਇਹਦੇ ਵਿੱਚ ਹੋਰ ਦੋਸ਼ੀ ਇਨਵੋਲ ਹੋਣਗੇ ਉਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗਾ। ਜਿਹੜੇ ਮਾਰਚ ਵਾਲੇ ਮਾਮਲੇ ਦੇ ਵਿੱਚ ਤਿੰਨ ਬੜੇ ਆ ਉਹ ਬਾਕੀ ਦੋ ਜਣਾਂ ਦਾ ਕੀ ਇਨਵੋਲਮੈਂਟ ਹੈ? ਇਹ ਜਿਹੜੇ ਸੀ ਜਿਹੜਾ ਜਿੰਨਾ ਮੰਨ ਲਓ ਕਿ ਉਹਦਾ ਮਾਮਾ ਪੈਸੇ ਦਾ ਦੇਖਦਾ ਸੀ ਇਹ ਅੱਗੇ ਪੈਸੇ ਦੀ ਗ੍ਰਾਈ ਕਰਦੇ ਸੀ ਜਿੱਥੋਂ ਵੀ ਪੈਸਾ ਲੈਣ ਦੇਣ ਦਾ ਕੰਮ ਕਰਦੇ ਸੀ ਕਿਨੇ ਤੱਕ ਲੋਕਾਂ ਨੂੰ ਗ੍ਰਾਈ ਕਰ ਚੁੱਕੀ ਹੈ ਇਹ ਅਸੀਂ ਅੱਗੇ ਫਰਦਰ ਇਨਵੈਸਟੀਗੇਸ਼ਨ ਦਾ ਮੈਟਰ ਹੈ ਇਹਨਾਂ ਦਾ ਅੱਗੇ ਅਸੀਂ ਰਿਮਾਂਡ ਲੈ ਕੇ ਅੱਗੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਲੱਗਦਾ ਬਣਾ ਮਨੇਟ ਕੀਤਾ ਜਿਹੜਾ ਬਾਕਸਾ ਵਾਲਾ ਮਾਮਲਾ ਸੀ ਹਾਂਜੀ ਹਾਂਜੀ ਲੰਡੇ ਨਾਮਿਨੇਟ ਹੈ ਜਿਹਦੇ ਵਿੱਚ ਇਹ ਜਿਹੜੇ ਤਿੰਨ ਫੜੇ ਆ ਉਹਦਾ ਮਾਮਾ ਫੜਿਆ ਲੰਡੇ ਦਾ ਉਹਦੇ ਚ ਵੀ ਲੰਡੇ ਨੂੰ ਨਾਮਜ਼ਦ ਕੀਤਾ ਗਿਆ ਬਿਲਕੁਲ ਜੀ ਲੰਡੇ ਦੀ ਦੇਖੋ ਉਹੀ ਫਰੋਤੀ ਦੀ ਕਾਲ ਕਰਦਾ ਸੀ ਤੇ ਲੰਡਾ ਬਿਲਕੁਲ ਨਾਮਿਨੇਟ ਹੈ ਇਹਦੇ ਵਿੱਚ ਤੇ ਫਰਦਰ ਜਿਹੜੀ ਇਹਦੀ ਇਨਵੈਸਟੀਗੇਸ਼ਨ ਬੜੀ ਬਰੀਕਲੀ ਤੇ ਬੜੀ ਵਧੀਆ ਤਰੀਕੇ ਨਾਲ ਕਵਰ ਹੋਇਆ ਇਹਨਾਂ ਦੀ ਅਜੇ ਰਿਮਾਂਡ ਲੈ ਕੇ ਫਰਦਰ ਪੁਸ਼ਕਿਸ਼ ਕਰਾਂਗੇ ਤੇ ਉਸ ਦੇ ਵਿੱਚ ਜੋ ਵੀ ਖੁਲਾਸੇ ਹੋਣਗੇ ਤੁਹਾਡੇ ਧਿਆਨ ਵਿੱਚ ਲਿਆਂਦੇ ਜਾਣਗੇ ਸਰ ਜਿਹੜਾ ਵੈਪਨ ਸਪਲਾਈ ਕਰਦਾ ਸੀ ਇਹਨਾਂ ਨੂੰ ਇਹ ਫਰੋਤੀ ਆ ਵਿੱਚ ਵੀ ਜਾਂ ਹੋਰ ਕਿਸੇ ਚਾਹੀ ਇਹ ਦੇਖੋ ਇਹ ਤਾਂ ਹੁਣ ਰਿਮਾਂਡ ਲੈ ਕੇ ਅਗਰ ਜਿਹੜੀ ਵੀ